ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਬਹੁਤ ਇੰਪੋਰਟੈਂਟ ਟੌਪਿਕ ਸ਼ੋ ਕਰਨਾ ਹੈ ਜਾਂ ਸ਼ੇਅਰ ਕਰਨਾ ਹੈ ਤੁਹਾਡੇ ਫੰਡਸ ਕਨਫਿਊਜ਼ਨ ਨੂੰ ਲੈ ਕੇ। ਗੱਲ ਕਰਨੀ ਹੈ ਕਿ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਕਰਨ ਜਾ ਰਹੇ ਹੋ, ਖਾਸ ਕਰਕੇ ਜੇਕਰ ਤੁਸੀਂ ਸਟੂਡੈਂਟ Visa ਅਪਲਾਈ ਕਰਨ ਜਾ ਰਹੇ ਹੋ, ਜਿੱਥੇ ਹੁਣ SDS ਤੇ Non SDS category ਨਾਮ ਦੀ ਚੀਜ਼ ਖਤਮ ਹੋ ਚੁੱਕੀ ਹੈ, ਇੱਕ ਜਨਰਲ ਸਟੱਡੀ ਪਰਮਿਟ ਲੱਗਦਾ ਹੈ, ਉੱਥੇ ਫੰਡਸ ਨੂੰ ਲੈ ਕੇ ਬਹੁਤ ਸਾਰੀ ਕਨਫਿਊਜ਼ਨ ਹੈ। ਬਹੁਤ ਸਾਰੀ ਕਨਫਿਊਜ਼ਨ ਇਸ ਤਰੀਕੇ ਨਾਲ ਹੈ ਕਿ ਕੀ ਭਈ ਅਸੀਂ ਫਾਈਲ ਦੇ ਵਿੱਚ ਜਿਹੜਾ ਫੰਡ ਦਿਖਾਣਾ ਹੈ ਉਹ ਅਕਾਊਂਟ ਵਿੱਚ ਸ਼ੋ ਕਰੀਏ, GIC ਪੇ ਕਰੀਏ, ਅੱਧੀ ਫੀਸ ਪੇ ਕਰੀਏ ਜਾਂ ਪੂਰੀ ਫੀਸ ਪੇ ਕਰਕੇ ਫਾਈਲ ਲਗਾਈਏ, ਜਾਂ ਫਿਰ ਸਾਨੂੰ GIC ਵੀ ਪੇ ਕਰਨੀ ਚਾਹੀਦੀ ਹੈ, ਫੀ ਵੀ ਪੇ ਕਰਨੀ ਚਾਹੀਦੀ ਹੈ, ਫੰਡ ਵੀ ਦਿਖਾਣੇ ਚਾਹੀਦੇ ਹੈ ਤੇ ITR ਵਗੈਰਾ ਜਾਂ ਫੈਮਿਲੀ ਦੀ ਇਨਕਮ ਜਾਂ CA report ਵਗੈਰਾ ਜ਼ਰੂਰੀ ਹੈਗੀ ਹੈ ਜਾਂ ਨਹੀਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਇਹ ਬਹੁਤ ਇੰਪੋਰਟੈਂਟ ਚੈਨਲ ਹੈ ਤੁਹਾਡੇ ਲਈ, ਕਿਉਂਕਿ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਪਹਿਲਾਂ ਦੋ ਕੈਟਾਗਰੀ ਦੇ ਵਿੱਚ ਫਾਈਲ ਲੱਗਦੀ ਸੀ, ਇੱਕ ਲੱਗਦੀ ਸੀ SDS, ਇੱਕ ਲੱਗਦੀ ਸੀ Non SDS। ਹੁੰਦਾ ਕੀ ਸੀਗਾ ਕਿ ਜੇਕਰ ਤੁਸੀਂ SDS category base ਤੇ ਫਾਈਲਿੰਗ ਕਰਨੀ ਹੈ ਤਾਂ ਤੁਹਾਡੇ ਕੋਲ 1 ਸਾਲ ਦੀ ਪੂਰੀ ਫੀਸ ਪੇ ਕਰਨ ਜੋਗੇ ਪੈਸੇ ਹੋਣੇ ਚਾਹੀਦੇ ਨੇ, 1 ਸਾਲ ਦੀ ਫੀਸ ਪੇ ਕਰੋ, GIC ਜਿਹੜੀ ਹੈ ਉਹ ਪੇ ਕਰੋ। GIC ਪਹਿਲਾਂ ਜਿਹੜੀ ਹੈ ਉਹ $10,000 ਸੀਗੀ ਤੇ ਉਸ ਤੋਂ ਬਾਅਦ $20,635 ਹੋ ਗਈ। ਸੋ GIC ਤੇ 1 ਸਾਲ ਦੀ ਫੀਸ ਜੇਕਰ ਤੁਹਾਡੇ ਕੋਲ ਹੁੰਦੀ ਸੀਗੀ, ਤੁਹਾਡੇ 6 ਈਚ ਸਕੋਰ ਹੁੰਦੇ ਸੀ। ਬਾਅਦ ਵਿੱਚ ਜਿਹੜੇ ਆ ਓਵਰਆਲ 6 ਵਾਲੇ ਪਾਸੇ ਨੂੰ ਵੀ ਕੈਨੇਡਾ ਤੁਰ ਗਿਆ, ਤਾਂ ਤੁਸੀਂ ਕੈਨੇਡਾ ਦੇ ਵਿੱਚ SDS ਦੇ ਵਿੱਚ ਫਾਈਲ ਲਾ ਸਕਦੇ ਸੀ, ਜਿਹੜੀ ਸਟੂਡੈਂਟ ਡਾਇਰੈਕਟ ਸਟਰੀਮ ਸੀਗੀ ਤੇ Visa ਆਉਣ ਦੇ ਚਾਂਸਸ ਜ਼ਿਆਦਾ ਹੁੰਦੇ ਸੀਗੇ। ਪਰ ਦੂਜੇ ਪਾਸੇ ਜੇਕਰ ਤੁਹਾਡੇ ਕੋਲ 6 ਮਹੀਨੇ ਦੀ ਫੀਸ ਹੈ, ਤੁਸੀਂ GIC ਨਹੀਂ ਭਰ ਸਕਦੇ ਜਾਂ ਹੋਰ ਫੰਡਸ ਨੂੰ ਲੈ ਕੇ ਕੋਈ ਇਸ਼ੂ ਹੈ, ਤਾਂ Non SDS ਦੇ ਵਿੱਚ ਫਾਈਲ ਲੱਗਦੀ ਸੀ ਤੁਹਾਡੀ ਤੇ Non SDS ਦਾ Visa ਆਉਣ ਦਾ ਜਿਹੜਾ ਰੇਸ਼ੀਓ ਹੈ ਉਹ ਬਹੁਤ ਘੱਟ ਸੀਗਾ ਕੰਪੈਰੀਜ਼ਨ SDS category ਦੇ। ਹੁਣ ਜਦੋਂ ਇਹ ਦੋਵੇਂ ਕੈਟਾਗਰੀਆਂ ਖਤਮ ਕਰਕੇ ਇੱਕ ਜਨਰਲ ਕੈਟਾਗਰੀ ਕਰ ਦਿੱਤੀ ਗਈ, ਫਿਰ ਹੁਣ ਬਹੁਤ ਵੱਡੀ ਕਨਫਿਊਜ਼ਨ ਇਹ ਆ ਕਿ ਅਸੀਂ ਇੱਕ ਏਜੰਟ ਕੋਲ ਜਾਂਦੇ ਆ, ਉਹ ਕਹਿੰਦਾ ਜੀ ਫੀਸ ਵੀ ਪੇ ਕਰੋ, GIC ਵੀ ਪੇ ਕਰੋ, ਫੰਡ ਵੀ ਸ਼ੋਅ ਕਰੋ। ਦੂਜੇ ਏਜੰਟ ਕੋਲ ਜਾਂਦੇ ਆ, ਉਹ ਕਹਿੰਦਾ ਜੀ ਨਾ ਤੇ ਫੀਸ ਜਮ੍ਹਾਂ ਕਰਨ ਦੀ ਪੂਰੀ ਲੋੜ ਹੈ, ਨਾ GIC ਜਮ੍ਹਾਂ ਕਰਨ ਦੀ ਲੋੜ ਹੈ, ਫੰਡ ਤੁਸੀਂ ਦਿਖਾ ਦਿਓ ਜਾਂ ਫੰਡ ਅਸੀਂ ਸ਼ੋਅ ਕਰ ਦਿੰਨੇ ਆ।
ਅਸਲ ਵਿੱਚ ਇਹ ਪ੍ਰੋਬਲਮ ਚੱਲ ਰਹੀ ਹੈ। ਹੁਣ ਤੁਸੀਂ ਕਿਹੜੀ ਚੀਜ਼ ਬੈਟਰ ਸਮਝਦੇ ਹੋ? ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਕਰੰਟਲੀ ਹੁਣ ਦੀ ਘੜੀ Visa ਜਿਹੜੇ ਆ ਰਹੇ ਨੇ ਜਾਂ ਸਕਸੈਸ ਰੇਟ ਹੈ, ਉਹ ਇਹ ਹੈ ਕਿ ਤੁਸੀਂ 1 ਸਾਲ ਦੀ ਫੀਸ ਜਿਹੜੀ ਹੈ ਉਹ ਮੁਕੰਮਲ ਤੌਰ ਤੇ ਪੂਰੀ ਪੇ ਕਰਨੀ ਹੈ, ਉਸ ਤੋਂ ਬਾਅਦ GIC ਪੇ ਕਰਨੀ ਹੈ, ਤੇ ਉਸ ਤੋਂ ਬਾਅਦ ਜੇਕਰ ਤੁਹਾਡਾ 2 ਸਾਲ ਦਾ ਕੋਰਸ ਹੈ ਤਾਂ ਦੂਜੇ ਸਾਲ ਦੀ ਫੀਸ ਤੇ ਲਿਵਿੰਗ ਕਾਸਟ ਤੁਸੀਂ ਕਿੱਦਾਂ ਮੈਨੇਜ ਕਰ ਸਕਦੇ ਹੋ, ਇਹਦੀ ਪ੍ਰੋਪਰ ਐਕਸਪਲੇਨੇਸ਼ਨ ਹੋਣੀ ਚਾਹੀਦੀ ਹੈ। ਜੇਕਰ ਨਹੀਂ ਹੈਗੀ ਤਾਂ ਤੁਹਾਡਾ Visa ਰਿਫਿਊਜ਼ ਹੋ ਜਾਏਗਾ। ਹੁਣ ਸੈਕੰਡ ਈਅਰ ਦੀ ਫੀਸ, ਇੱਕ ਰਿਫਿਊਜ਼ਲ ਲੈਟਰ ਦੇਖੋ ਸਕਰੀਨ ਦੇ ਉੱਤੇ, ਜਿਹਦੇ ਉੱਤੇ ਬਕਾਇਦਾ ਤੌਰ ਤੇ ਲਿਖਿਆ ਹੋਇਆ ਕਿ ਸਾਨੂੰ ਨਹੀਂ ਲੱਗਦਾ ਕਿ ਤੁਸੀਂ ਜਿਹੜੀ ਸੈਕੰਡ ਈਅਰ ਦੀ ਫੀਸ ਉਹ ਕਿੱਥੋਂ ਪੇ ਕਰੋਗੇ। ਸੋ ਇਸ ਕਰਕੇ ਹੁਣ ਜਿਹੜੀ ਸੈਕੰਡ ਈਅਰ ਦੀ ਫੀਸ ਜਮ੍ਹਾਂ ਕਰਨੀ ਹੈ, ਉਹਦੇ ਵਾਸਤੇ ਤੁਹਾਡੇ ਕੋਲ ਦੋ ਆਪਸ਼ਨ ਹੈ। ਪਹਿਲਾ ਆਪਸ਼ਨ ਤੁਹਾਡੇ ਕੋਲ ਇਹ ਹੈ ਕਿ ਭਈ ਜਿਹੜੀ ਫੀ ਦਾ ਅਮਾਉਂਟ ਹੈ, ਉਹ ਅਮਾਉਂਟ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਸ਼ੋਅ ਕਰ ਦਿਓ। ਯਾਨੀ ਕਿ ਜਿਵੇਂ 1 ਸਾਲ ਦੀ ਫੀਸ ਤੁਹਾਡੀ 11 ਲੱਖ ਰੁਪਏ ਹੈ, ਤਾਂ 11 ਲੱਖ ਰੁਪਏ ਤੁਸੀਂ ਸੇਵ ਕਰਕੇ ਰੱਖ ਲਓ ਤੇ ਉਹ ਸ਼ੋਅ ਕਰੋ ਕਿ ਭਈ ਆ ਸਾਡੇ ਕੋਲ ਦੂਜੇ ਸਾਲ ਦੀ ਫੀਸ ਦੇਣ ਜੋਗੇ ਪੈਸੇ ਹੈਗੇ ਆ। ਉਸ ਤੋਂ ਇਲਾਵਾ ਤੁਸੀਂ ਆਪਣੇ ਮਦਰ, ਫਾਦਰ, ਭੈਣ ਭਰਾ ਦਾ ITR use ਕਰ ਸਕਦੇ ਹੋ ਬਲੱਡ ਰਿਲੇਸ਼ਨ ਦੇ ਵਿੱਚ, ਜਾਂ ਜਿਹੜਾ ਵੀ ਤੁਹਾਨੂੰ ਸਪੋਰਟ ਕਰ ਰਿਹਾ ਹੈ, ਕਿ ਭਈ ਜੇਕਰ ਸਾਨੂੰ ਕਿਸੇ ਤਰੀਕੇ ਦੀ ਹੋਰ ਫਾਈਨੈਂਸ਼ੀਅਲੀ ਨੀਡ ਹੁੰਦੀ ਹੈ ਤਾਂ ਆ ਸਾਡੀ ਫੈਮਿਲੀ ਦੀ ਐਨੂਅਲ ਇਨਕਮ ਹੈਗੀ ਹੈ, ਇੱਥੋਂ ਜੋ ਰੈਵਨਿਊ ਆਵੇਗਾ, ਯਾਨੀ ਜਿਹੜਾ ਇੱਥੋਂ ਪੈਸਾ ਆਵੇਗਾ, ਉਹਦੇ ਥਰੂ ਅਸੀਂ ਆਪਣੇ ਲਿਵਿੰਗ ਕਾਸਟ ਮੈਨੇਜ ਕਰ ਸਕਦੇ ਹੈਗੇ ਹਾਂ। ਦੂਜੀ ਗੱਲ, ਇੱਕ ਤਰੀਕਾ ਇਹ ਹੋ ਗਿਆ। ਦੂਜਾ ਤਰੀਕਾ ਇਹਦਾ ਇਹ ਹੋ ਗਿਆ ਕਿ ਭਈ ਅਸੀਂ ਫੀਸ ਪੇ ਕਰਤੀ ਇੱਕ ਸਾਲ ਦੀ, ਅਸੀਂ GIC ਪੇ ਕਰਤੀ, ਅਸੀਂ ਲਿਵਿੰਗ ਕਾਸਟ ਮੈਨੇਜ ਕਰ ਲਾਂਗੇ GIC ਤੋਂ, ਫੀਸ ਸਾਡੀ ਇੱਕ ਸਾਲ ਦੀ ਹੋ ਗਈ। ਦੂਜੇ ਸਾਲ ਦੀ ਫੀਸ ਸ਼ੋਅ ਕਰਨ ਦੀ ਬਜਾਏ ਅਸੀਂ ITR form 16 ਵਗੈਰਾ ਜਿਹੜਾ ਜਾਂ J form ਵਗੈਰਾ ਜਿਹੜੇ ਉਹ ਯੂਜ਼ ਕਰੀਏ ਨਾਲ, ਤੇ ਦੱਸੀਏ ਕਿ ਭਾਈ ਸਾਡੀ ਫੈਮਿਲੀ ਦੀ ਇਨਕਮ 20 ਲੱਖ ਰੁਪਏ, 15 ਲੱਖ ਰੁਪਏ, ਕਿਉਂਕਿ ਜੇ ਤੁਸੀਂ ਇੱਕ ਸਾਲ ਦੀ ਹੀ ਫੀਸ ਜਮ੍ਹਾਂ ਕਰਦੇ ਹੋ, ਫੰਡ ਨਹੀਂ ਸ਼ੋਅ ਕਰ ਰਹੇ, ਤਾਂ ਉਸ ਕੰਡੀਸ਼ਨ ਦੇ ਵਿੱਚ ਘੱਟੋ ਘੱਟ 20 ਲੱਖ ਰੁਪਏ ਤੁਹਾਡੀ ਫੈਮਿਲੀ ਦੀ ਇਨਕਮ ਹੋਵੇ, ਤਾਂ ਕਿ ਤੁਹਾਡੇ ਇੱਧਰ ਪਰਿਵਾਰ ਦਾ ਖਰਚਾ ਚੱਲ ਕੇ ਤੁਹਾਨੂੰ ਫੀਸ ਜਿਹੜੀ ਆ ਉਹ ਜਾ ਸਕੇ, ਉਹਦਾ ਪ੍ਰੋਪਰ ਆਈਡੀਆ ਉੱਥੋਂ ਲੱਗਦਾ ਹੋਵੇ। ਦੂਜੀ ਬੜੀ ਇੰਪੋਰਟੈਂਟ ਚੀਜ਼, ਇਹ ਧਿਆਨ ਦੇਣ ਵਾਲੀ ਹੈ, ਇਹ ਕਈ ਕਈ ਲੋਕ ਮਿਸ ਕਰ ਜਾਂਦੇ ਨੇ, ਸੀਏ ਰਿਪੋਰਟ। ਸੀਏ ਰਿਪੋਰਟ ਜ਼ਰੂਰ ਲਗਾਓ, ਦੱਸੋ ਕਿ ਸਾਡੀ ਇੱਥੇ ਆ ਪ੍ਰਾਪਰਟੀ ਹੈ। ਜਿਵੇਂ ਮੰਨ ਲਿਆ ਕਿਸੇ ਨੇ ਦਿਖਾਇਆ ਕਿ ਜੀ ਸਾਡਾ ਐਗਰੀਕਲਚਰ ਹੈ, ਜੇ ਫਾਰਮ ਦਿਖਾਏ, ਤਾਂ ਜਿਹੜੀ ਤੁਸੀਂ ਵੈਲੂਏਸ਼ਨ ਰਿਪੋਰਟ ਕਰਾਉਂਦੇ ਹੋ ਤੁਹਾਡੀ ਐਗਰੀਕਲਚਰ ਲੈਂਡ ਦੀ ਹੋਈ ਹੋਣੀ ਚਾਹੀਦੀ ਹੈ, ਉਹ ਵੀ ਨਾਲ ਨੱਥੀ ਕਰਿਆ ਕਰੋ। ਤੇ ਜਿਹੜੀ ਤੁਹਾਡੀ ਲੈਂਡ ਦੀ ਵੈਲੂਏਸ਼ਨ ਹੈ, ਉਹਦੇ ਹਿਸਾਬ ਦੇ ਨਾਲ ਸੀਏ ਰਿਪੋਰਟ ਦੇ ਵਿੱਚ ਉਹ ਵੈਲਿਊ ਜਿਹੜੀ ਉਹ ਦਰਜ ਹੋਣੀ ਚਾਹੀਦੀ ਹੈ।
ਉਸ ਤੋਂ ਇਲਾਵਾ ਜਿਹੜੇ ਵੀ ਤੁਹਾਡੀ CA report ਹੈਗੀ ਹੈ, ਉਹਦੇ ਵਿੱਚ ਤੁਹਾਡੀ ਐਨੂਅਲ ਫੈਮਿਲੀ ਦੀ ਇਨਕਮ ਕਿੰਨੀ ਹੈ, ਉਹ ਵੀ ਦਰਜ ਹੋਣੀ ਚਾਹੀਦੀ ਹੈ। ਤੇ ਜਦੋਂ ਆਪਾਂ ਕਵਰ ਲੈਟਰ ਲਿਖਦੇ ਹਾਂ ਤੇ ਉਹਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇਸ ਚੀਜ਼ ਨੂੰ ਐਕਸਪਲੇਨ ਕਰੋ ਜੀ, ਅਸੀਂ ਫੀਸ ਪੇ ਕਰਤੀ, GIC ਪੇ ਕਰਤੀ, ਦੂਜੇ ਸਾਲ ਦੀ ਫੀਸ ਅਸੀਂ ਇੱਥੋਂ ਪੇ ਕਰਨੀ ਹੈ। ਸੋਰਸ ਆਫ ਇਨਕਮ ਕੀ ਸਾਡਾ ਐਕਸਪਲੇਨ ਕਰੋ, ਉਹਦੇ ਐਵੀਡੈਂਸ ਕੀ ਦੇ ਰਹੇ ਹਾਂ ਅਸੀਂ, ਉਹ ਪ੍ਰੋਪਰ ਐਕਸਪਲੇਨੇਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡੇ ਵੀਜ਼ੇ ਦੇ ਉੱਤੇ ਇੰਪੈਕਟ ਨਾ ਪਵੇ। ਹੁਣ ਚਲੋ ਇਹ ਤੇ ਹੋ ਗਿਆ ਕਿ ਜੀ ਵੀਜ਼ੇ ਜਿਹੜੇ ਸਕਸੈਸ ਰੇਟ ਹੈ ਉਹਦੀ ਗੱਲ। ਹੁਣ ਜੇ ਤੁਸੀਂ ਕਿਸਮਤ ਅਜਮਾਉਣੀ ਹੈ ਤਾਂ ਤੁਸੀਂ ਅੱਧੀ ਫੀਸ ਨਾਲ ਚਲੇ ਜਾਓ, ਤੁਸੀਂ 6 ਮਹੀਨੇ ਦੀ ਫੀਸ ਭਰ ਲਓ, ਸਾਲ ਦੀ ਭਰ ਲਓ, GIC ਭਰੋ, ਨਾ ਭਰੋ, ਮਰਜ਼ੀ ਤੁਹਾਡੀ ਹੈ। ਫੰਡ ਸ਼ੋ ਕਰਨੇ ਆ, ਸ਼ੋ ਕਰ ਦਿਓ। ਕਈ ਕਈ ਏਜੰਟ ਇਦਾਂ ਵੀ ਕਰਦੇ ਕਿ ਭਾਈ ਤੁਹਾਡੀ 6 ਮਹੀਨੇ ਦੀ ਫੀਸ ਜਮ੍ਹਾਂ ਕਰ ਦਿੱਤੀ, GIC ਨਹੀਂ ਜਮ੍ਹਾਂ ਕੀਤੀ, ਉਹ ਜਗ੍ਹਾ ਦੇ ਉੱਤੇ 30 ਲੱਖ ਜਾਂ 40 ਲੱਖ ਰੁਪਏ ਜਿਹੜੇ ਉਹ ਫੰਡ ਦਿਖਾ ਦੇ। ਸੋ ਯਾਰ ਉਹ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ Visa ਆਫੀਸਰ ਤੇ ਜਾਂਦਾ ਕਿ ਭਾਈ ਜੇ ਤੁਹਾਡੇ ਕੋਲ 40 ਲੱਖ ਰੁਪਏ ਪਿਆ, ਤੁਸੀਂ GIC ਕਿਉਂ ਨਹੀਂ ਸੀ ਪੇ ਕੀਤੀ? ਸੋ ਪ੍ਰੋਪਰ ਐਕਸਪਲੇਨ ਕਰਿਆ ਕਰੋ, ਜਿਹੜਾ ਕਵਰ ਲੈਟਰ ਲਿਖਣਾ ਉਹ 'ਚ ਪ੍ਰੋਪਰ ਐਕਸਪਲੇਨੇਸ਼ਨ ਹੋਵੇ ਤਾਂ ਕਿ Visa ਆਫੀਸਰ ਦੀ ਕੋਈ ਕਨਫਿਊਜ਼ਨ ਨਾ ਹੋਵੇ ਤੁਹਾਡੀ ਫਾਈਲ ਨੂੰ ਲੈ ਕੇ। ਸੋ ਫੰਡਸ ਨੂੰ ਲੈ ਕੇ ਬੜਾ ਕਲੀਅਰ ਹੈ ਕਿ ਭਾਈ ਤੁਸੀਂ ਫੰਡ ਸ਼ੋ ਕਰੋ, ਤੁਸੀਂ GIC ਪੂਰੀ ਪੇ ਕਰੋ, ਫੀਸ ਪੂਰੀ ਪੇ ਕਰੋ ਤਾਂ ਫਾਈਲ ਲਾਓ। ਤੇ ਫੇਕ ਡਾਕੂਮੈਂਟੇਸ਼ਨ ਤੋਂ ਗੁਰੇਜ਼ ਕਰੋ, ਜਿਹੜੇ ਆਪਾਂ ਫਰਜ਼ੀ ਬੈਲੈਂਸ ਸਰਟੀਫਿਕੇਟ ਲਾ ਦਿੰਦੇ ਆ, ਫਰਜ਼ੀ ਬੈਂਕ ਸਟੇਟਮੈਂਟਸ ਐਡਿਟ ਕਰਕੇ ਲਾ ਦਿੰਦੇ ਆ। ਤੁਹਾਡੇ ਕੋਲ ਪੁਰਾਣੇ ਫੰਡ ਨਹੀਂ ਹੈਗੇ, ਤਾਜ਼ੇ ਫੰਡ ਜਮ੍ਹਾਂ ਕਰੋ, ਬੈਲੈਂਸ ਸਰਟੀਫਿਕੇਟ ਲਗਾਓ, ਸਿਰਫ ਬੈਲੈਂਸ ਸਰਟੀਫਿਕੇਟ ਯੂਜ਼ ਕਰ ਲਓ। ਕੋਈ ਨਹੀਂ ਕਹਿੰਦਾ ਕਿ ਵੀ ਬੈਂਕ ਸਟੇਟਮੈਂਟ ਹੀ ਚਾਹੀਦੀ, ਉਹ Tourist Visa ਥੋੜ੍ਹੀ ਹੈ। ਤੁਹਾਡੇ ਕੋਲ FD ਆ, ਉਹ ਯੂਜ਼ ਕਰ ਲਓ। ਤੁਹਾਡੇ ਕੋਲ ਮਿਊਚੁਅਲ ਫੰਡ ਆ, ਉਹ ਯੂਜ਼ ਕਰ ਲਓ। ਤੁਹਾਡੇ ਕੋਲ ਕੋਈ PPF account ਆ, ਉਹ ਯੂਜ਼ ਕਰ ਲਓ, ਪਰ ਜੈਨੂਅਨ ਕਰੋ, ਫੇਕ ਨਾ ਕਰੋ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ। ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਇੱਥੇ ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ Knowledge SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।